ਸਭ ਤੋਂ ਪਹਿਲਾਂ ਜਿੰਨੇ ਵੀ ਸਰੋਤੇ Punjabi Rashifal TV ਨਾਲ ਜੁੜ ਚੁੱਕੇ ਹਨ, ਤੁਹਾਡਾ ਦਿਲੋਂ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ। ਅਸੀਂ ਕੁੰਭ ਰਾਸ਼ੀ ਉੱਪਰ ਚੱਲ ਰਹੀ ਸ਼ਨੀ ਮਹਾਰਾਜ ਦੀ ਸਾਢੇ ਸਾਤੀ ਬਾਰੇ ਅਤੇ ਉਹਦੇ ਪ੍ਰਭਾਵ ਅਤੇ ਉਪਾਅ ਬਾਰੇ ਡਿਟੇਲ ਨਾਲ ਗੱਲ ਕਰਨ ਜਾ ਰਹੇ ਹਾਂ। ਸੋ ਜਿੰਨੇ ਵੀ ਸਰੋਤੇ ਇਸ ਵੀਡੀਓ ਨੂੰ ਦੇਖ ਰਹੇ ਹਨ, ਤਾਂ ਆਪ ਸਭਨਾਂ ਅੱਗੇ ਇੱਕੋ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਧਿਆਨ ਨਾਲ ਚੰਗੀ ਤਰ੍ਹਾਂ ਸੁਣਨਾ, ਕਿਉਂਕਿ ਇਹ ਜੋ ਉਪਾਅ ਨੇ ਇਹ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਹੀ ਪੋਜ਼ੀਟਿਵ ਰਿਜ਼ਲਟ ਲੈ ਕੇ ਆਉਣਗੇ। ਅਤੇ ਜੇਕਰ ਤੁਹਾਡਾ ਕੋਈ ਵੀ ਕੰਮ ਫਸਿਆ ਹੋਇਆ ਹੈ, ਤੁਸੀਂ ਕਿਸੇ ਪਰੇਸ਼ਾਨੀ ਵਿੱਚ ਹੋ, ਤਾਂ ਦੋਸਤੋ ਅੱਜ ਦੇ ਇਹ ਉਪਾਅ ਤੁਹਾਡੀ ਹਰ ਪਰੇਸ਼ਾਨੀ ਨੂੰ ਖਤਮ ਕਰ ਦੇਣਗੇ। ਸੋ ਪਹਿਲਾਂ ਤਾਂ ਸਾਨੂੰ ਸਮਝਣਾ ਹੋਵੇਗਾ ਕਿ ਸ਼ਨੀ ਮਹਾਰਾਜ ਦੀ ਸਾਢੇ ਸਾਤੀ ਕੁੰਭ ਰਾਸ਼ੀ ਉੱਤੇ ਕਿਸ ਤਰ੍ਹਾਂ ਪ੍ਰਭਾਵ ਪਾਵੇਗੀ। ਸੋ ਦੋਸਤੋ, ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਦੁੱਖਾਂ ਦੇ ਦਿਨ ਹੌਲੀ-ਹੌਲੀ ਖਤਮ ਹੋਣ ਵਾਲੇ ਹਨ, ਕਿਉਂਕਿ ਇਹ ਗੋਲਡਨ ਟਾਈਮ ਜੋ ਕਿ ਕੁੰਭ ਰਾਸ਼ੀ ਵਾਲਿਆਂ ਲਈ ਇੱਕ ਨਵਾਂ ਦੌਰ ਲਿਆਵੇਗਾ। ਪਰ ਇਸ ਲਈ ਤਿਆਰੀ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਬੜੇ ਹੀ ਸਰੋਤੇ ਪੁੱਛਦੇ ਹਨ ਕਿ ਸਾਡੇ ਉੱਪਰ ਸ਼ਨੀ ਦੇਵ ਦੀ ਸਾਢੇ ਸਾਤੀ ਚੱਲ ਰਹੀ ਹੈ, ਇਹਦਾ ਸਾਡੇ ਜੀਵਨ ਉੱਪਰ ਕੀ ਪ੍ਰਭਾਵ ਪਵੇਗਾ। ਅਤੇ ਜੇਕਰ ਗੱਲ ਕਰੀ ਜਾਵੇ ਆਰਥਿਕ ਪਰੇਸ਼ਾਨੀ ਦੀ, ਤਾਂ ਤੁਹਾਡੀ ਜੋ ਸੇਵਿੰਗ ਹੈ ਉਹ ਖਤਮ ਹੋ ਸਕਦੀ ਹੈ। ਬੈਂਕ ਬੈਲੈਂਸ ਤੁਹਾਨੂੰ ਠੀਕ ਰੱਖਣਾ ਪਵੇਗਾ, ਜਿੰਨਾ ਹੋ ਸਕੇ ਤੁਸੀਂ ਕਰਜ਼ਾ ਲੈਣ ਤੋਂ ਬਚਣਾ ਹੈ। ਅਤੇ ਜੇਕਰ ਗੱਲ ਕਰੀ ਜਾਵੇ ਸਰੀਰਕ ਸਮੱਸਿਆ ਦੀ, ਤਾਂ ਜਿੰਨੇ ਵੀ ਲੋਕ ਕੁੰਭ ਰਾਸ਼ੀ ਨਾਲ ਸੰਬੰਧਿਤ ਹਨ, ਤਾਂ ਉਹਨਾਂ ਦੇ ਪੈਰਾਂ ਵਿੱਚ ਦਰਦ ਹੋ ਸਕਦਾ ਹੈ, ਹੱਥ ਪੈਰਾਂ ਵਿੱਚ ਦਰਦ ਹੋ ਸਕਦਾ ਹੈ। ਅਤੇ ਨਾਲ ਹੀ ਨਾਲ ਜੋ ਵੀ ਤੁਹਾਡੀ ਮਾਨਸਿਕ ਪਰੇਸ਼ਾਨੀ ਹੈ, ਜਿਵੇਂ ਚਿੜਚਿੜੇਪਣ ਦਾ ਵਧਣਾ, ਪਰਿਵਾਰਕ ਝਗੜੇ ਜਾਂ ਜਿੰਨੇ ਵੀ ਇਹ ਸਮੱਸਿਆਵਾਂ ਨੇ, ਇਹਨਾਂ ਵਿੱਚ ਵੀ ਵਾਧਾ ਹੋ ਸਕਦਾ ਹੈ ਅਤੇ ਕੰਮਾਂ ਵਿੱਚ ਰੁਕਾਵਟ ਪੈ ਸਕਦੀ ਹੈ। ਤਾਂ ਫਿਰ ਦੋਸਤੋ, ਇਹ ਸਭ ਉਹ ਸਮੱਸਿਆਵਾਂ ਸਨ ਜੋ ਕਿ ਸ਼ਨੀ ਦੀ ਸਾਢੇ ਸਾਤੀ ਨਾਲ ਆ ਸਕਦੀਆਂ ਹਨ। ਪਰ ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਅਸੀਂ ਇਹਨਾਂ ਸਮੱਸਿਆਵਾਂ ਤੋਂ ਕਿਵੇਂ ਬਚ ਸਕਦੇ ਹਾਂ। ਤਾਂ ਫਿਰ ਜਿੰਨੇ ਵੀ ਸਰੋਤੇ ਕੁੰਭ ਰਾਸ਼ੀ ਨਾਲ ਸੰਬੰਧ ਰੱਖਦੇ ਹਨ, ਤਾਂ 29 ਮਾਰਚ 2025 ਜੋ ਕਿ ਅਗਲਾ ਸਾਲ ਹੈ, ਉਸ ਤੋਂ ਕੁੰਭ ਰਾਸ਼ੀ ਵਾਲਿਆਂ ਲਈ ਜਿੰਨੇ ਵੀ ਦੁੱਖ ਨੇ ਉਹ ਖਤਮ ਹੋਣ ਲੱਗੇ ਨੇ। ਇਹ ਉਹ ਸਮਾਂ ਹੋਵੇਗਾ ਜਦੋਂ ਸ਼ਨੀ ਮਹਾਰਾਜ ਤੁਹਾਡੇ ਜੀਵਨ ਵਿੱਚ ਸਫਲਤਾ ਦੇ ਨਵੇਂ ਰਸਤੇ ਖੋਲ੍ਹਣਗੇ। ਪਰ ਇਹ ਅਹਿਮ ਹੈ ਕਿ ਤੁਸੀਂ ਪਹਿਲਾਂ ਤੋਂ ਤਿਆਰੀ ਕਰ ਲੈਣੀ ਹੈ। ਹੁਣ ਗੱਲ ਕਰਦੇ ਹਾਂ ਕਿ ਅਸੀਂ ਤਿਆਰੀ ਕਿਵੇਂ ਕਰਨੀ ਹੈ ਤਾਂ ਜੋ ਸਾਡੀ ਜ਼ਿੰਦਗੀ ਵਿੱਚ ਖੁਸ਼ੀ ਆ ਸਕੇ, ਸਾਡੇ ਰੁਕੇ ਹੋਏ ਕੰਮ ਬਣ ਸਕਣ। ਤਾਂ ਆਓ ਗੱਲ ਕਰੀਏ ਉਹਨਾਂ ਉਪਾਵਾਂ ਬਾਰੇ। ਤਾਂ ਹਰ ਚੰਗੀ ਯਾਤਰਾ ਦੀ ਤਰ੍ਹਾਂ ਤੁਸੀਂ ਆਪਣੀ ਜੀਵਨ ਯਾਤਰਾ ਲਈ ਵੀ ਤਿਆਰੀ ਕਰਨੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਧਾਰਮਿਕ ਕਾਰਜ ਜੋ ਤੁਸੀਂ ਆਪਣੇ ਘਰ ਵਿੱਚ ਕਰਨੇ ਹਨ। ਤਾਂ ਜਿੰਨੇ ਵੀ ਸਰੋਤੇ ਕੁੰਭ ਰਾਸ਼ੀ ਨਾਲ ਸੰਬੰਧ ਰੱਖਦੇ ਹਨ, ਤਾਂ ਉਹਨਾਂ ਆਪਣੇ ਘਰ ਵਿੱਚ ਹਨੂਮਾਨ ਚਾਲੀਸਾ ਦਾ ਪਾਠ ਜ਼ਰੂਰ ਕਰਨਾ ਹੈ, ਜਾਂ ਫਿਰ ਆਪਣੇ ਘਰ ਵਿੱਚ ਜੇਕਰ ਕੋਈ ਮੋਬਾਈਲ ਹੈ, ਟੀਵੀ ਹੈ, ਤੁਸੀਂ ਉਸ ਉੱਪਰ ਹਰ ਸਵੇਰੇ ਹਨੂਮਾਨ ਚਾਲੀਸਾ ਦਾ ਪਾਠ ਲਗਾਉਣਾ ਹੈ ਅਤੇ ਨਾਲ ਹੀ ਨਾਲ ਜੇਕਰ ਹੋ ਸਕੇ ਤਾਂ ਤੁਸੀਂ ਆਪਣੇ ਨੇੜੇ ਤੇੜੇ ਪਤਾ ਕਰਕੇ ਜੋ ਵੀ ਸ਼ਨੀ ਮੰਦਰ ਹੈ ਉੱਥੇ ਜਾ ਕੇ ਤਿਲਾਂ ਦਾ ਦਾਨ ਜ਼ਰੂਰ ਕਰਨਾ ਹੈ, ਕਿਉਂਕਿ ਕਾਲੇ ਤਿਲ ਦਾ ਦਾਨ ਸਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਖਤਮ ਕਰ ਦਿੰਦਾ ਹੈ। ਅਤੇ ਜਿੰਨੇ ਵੀ ਲੋਕ ਸਰੀਰਕ ਅਤੇ ਮਾਨਸਿਕ ਪਰੇਸ਼ਾਨੀ ਤੋਂ ਪਰੇਸ਼ਾਨ ਹਨ ਤਾਂ ਉਹਨਾਂ ਕੀ ਕਰਨਾ ਹੈ ਕਿ ਆਪਣੇ ਸਿਰ ਤੋਂ 7 ਵਾਰ ਪੀਲੀ ਸਰੋਂ ਨੂੰ ਵਾਰ ਕੇ ਕਿਸੇ ਵੀ ਮੰਦਰ ਵਿੱਚ ਭੇਟ ਕਰ ਦੇਣਾ ਹੈ ਜਾਂ ਕਿਸੇ ਵੀ ਗਰੀਬ ਨੂੰ ਦਾਨ ਕਰ ਦੇਣਾ ਹੈ। ਅਤੇ ਇਸ ਦੇ ਬਾਅਦ ਤੁਸੀਂ ਆਪਣੇ ਘਰ ਵਿੱਚ ਆ ਕੇ ਸ਼ਨੀ ਮੰਤਰ ਦਾ ਜਾਪ ਕਰ ਸਕਦੇ ਹੋ ਜਾਂ ਸ਼ਨੀਵਾਰ ਦੇ ਦਿਨ ਤੁਸੀਂ ਕਿਸੇ ਵੀ ਕਾਲੀ ਚੀਜ਼ ਦਾ ਦਾਨ ਕਰ ਸਕਦੇ ਹੋ। ਬਾਕੀ ਬਹੁਤਿਆਂ ਸਰੋਤਿਆਂ ਨੂੰ ਇਹ ਪਤਾ ਨਹੀਂ ਚੱਲਦਾ ਕਿ ਉਹਨਾਂ ਉੱਪਰ ਸ਼ਨੀ ਦਾ ਬੁਰਾ ਪ੍ਰਭਾਵ ਹੈ, ਤਾਂ ਉਹਨਾਂ ਸਰੋਤਿਆਂ ਨੂੰ ਕਿਵੇਂ ਪਤਾ ਲੱਗ ਸਕਦਾ ਹੈ ਕਿ ਉਹਨਾਂ ਉੱਪਰ ਸ਼ਨੀ ਦਾ ਬੁਰਾ ਪ੍ਰਭਾਵ ਹੈ? ਤਾਂ ਇਸ ਦਾ ਪਹਿਲਾ ਜੋ ਸੰਕੇਤ ਹੈ ਉਹ ਹੈ ਹੱਥ ਪੈਰ ਵਿੱਚ ਜਕੜਨ ਰਹਿਣਾ ਅਤੇ ਬਾਰ-ਬਾਰ ਗੁੱਸੇ ਦਾ ਆਉਣਾ ਜਾਂ ਘਰ ਵਿੱਚ ਪੈਸਿਆਂ ਦੀ ਕਮੀ। ਇਹ ਕੁਝ ਉਹ ਲੱਛਣ ਹਨ ਜੋ ਸ਼ਨੀ ਦੇਵ ਦੀ ਮਾੜੀ ਨਜ਼ਰ ਦਾ ਨਤੀਜੇ ਵਜੋਂ ਆ ਸਕਦੇ ਹਨ। ਅਤੇ ਜੇਕਰ ਅਸੀਂ ਇਹਨਾਂ ਦੁੱਖਾਂ ਤੋਂ ਛੁਟਕਾਰਾ ਪਾਉਣਾ ਹੈ ਤਾਂ ਅਸੀਂ ਸ਼ਨੀ ਦੇਵ ਦੇ ਕਿਸੇ ਵੀ ਮੰਤਰ ਦਾ ਰੋਜ਼ਾਨਾ 108 ਵਾਰ ਜਾਪ ਕਰ ਸਕਦੇ ਹਾਂ। ਅਸੀਂ ਕੀ ਕਰ ਸਕਦੇ ਹਾਂ ਕਿ ਕਾਲੇ ਕੱਪੜੇ ਕਿਸੇ ਨੂੰ ਦਾਨ ਕਰ ਸਕਦੇ ਹਾਂ ਜਾਂ ਕਾਲੇ ਕੱਪੜੇ ਪਹਿਨ ਕੇ ਅਸੀਂ ਇਹਨਾਂ ਮੰਤਰਾਂ ਦਾ ਲਗਾਤਾਰ 21 ਦਿਨ ਆਪਣੇ ਘਰ ਵਿੱਚ ਜਾਪ ਕਰਨਾ ਹੈ। ਸੋ ਦੋਸਤੋ, ਜਿੰਨੇ ਵੀ ਸਰੋਤੇ ਕੁੰਭ ਰਾਸ਼ੀ ਨਾਲ ਸੰਬੰਧ ਰੱਖਦੇ ਹਨ ਤਾਂ ਤੁਹਾਨੂੰ ਇਹ ਸਮਝਣਾ ਪਵੇਗਾ ਕਿ ਅਗਲਾ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇਗਾ, ਕਿਉਂਕਿ ਮਾਰਚ ਦੇ ਮਹੀਨੇ ਤੋਂ ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਨੇ ਉਹ ਖਤਮ ਹੋਣ ਵਾਲੀਆਂ ਹਨ। ਜਿੰਨੇ ਵੀ ਦੁੱਖ ਸਨ, ਪਰੇਸ਼ਾਨੀਆਂ ਸਨ, ਉਹ ਤੁਸੀਂ ਇਸ ਸਾਲ ਜਾਂ ਪਿਛਲੇ ਸਾਲਾਂ ਵਿੱਚ ਕੱਟ ਚੁੱਕੇ ਹੋ। ਅਗਲੇ ਸਾਲ ਤੋਂ ਮਾਰਚ ਤੋਂ ਸ਼ਨੀ ਦੀ ਸਾਢੇ ਸਾਤੀ ਖਤਮ ਹੋਣ ਜਾ ਰਹੀ ਹੈ। ਇਸ ਲਈ ਤੁਸੀਂ ਵੱਧ ਤੋਂ ਵੱਧ ਆਪਣੇ ਘਰ ਵਿੱਚ ਸ਼ਨੀ ਮਹਾਰਾਜ ਦੀ ਪੂਜਾ ਕਰਨੀ ਹੈ, ਸ਼ਨੀ ਮਹਾਰਾਜ ਦੇ ਜੋ ਮੰਤਰ ਦਾ ਜਾਪ ਕਰਨਾ ਹੈ ਤਾਂ ਜੋ ਸ਼ਨੀ ਦੇਵ ਦੀ ਚੰਗੀ ਨਜ਼ਰ ਤੁਹਾਡੇ ਤੇ ਪੈ ਸਕੇ ਅਤੇ ਤੁਹਾਡੇ ਸਾਰੇ ਅੜਕੇ ਹੋਏ ਕੰਮ, ਫਸੇ ਹੋਏ ਕੰਮ ਪੂਰੇ ਹੋ ਸਕਣ ਅਤੇ ਜਿੰਨੀਆਂ ਵੀ ਤੁਹਾਡੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਨੇ ਉਹ ਸ਼ਨੀ ਮਹਾਰਾਜ ਦੀ ਕਿਰਪਾ ਨਾਲ ਦੂਰ ਹੋ ਸਕਣ।